ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਆਏ ਹਾਂ Winter wonderland. Punjabi ਦੇ ਵਿੱਚ ਕਵਾਂ ਤਾਂ ਸਰਦੀਆਂ ਦਾ ਮੇਲਾ। ਜਿੱਦਾਂ ਆਪਣੇ ਪੰਜਾਬ ਦੇ ਵਿੱਚ ਮੇਲੇ ਲੱਗਦੇ ਨੇ, ਉੱਦਾਂ ਇੱਥੇ ਕ੍ਰਿਸਮਸ ਦੇ ਟਾਈਮ ਤੇ Winter wonderland ਹੁੰਦਾ ਆ। ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਟਾਲਸ ਲੱਗੀਆਂ ਹੋਈਆਂ ਨੇ, ਕਲਰਫੁਲ ਲਾਈਟਸ ਨੇ ਤੇ rides ਵੀ ਨੇ ਕਈ। ਮੈਂ ਐਂਟਰੀ ਦੀ ਗੱਲ ਕਰਾਂ ਤਾਂ ਫ੍ਰੀ ਆ ਤੇ rides ਦਾ ਤੁਹਾਨੂੰ ਪੇ ਕਰਨਾ ਪੈਂਦਾ ਆ, ਉਹ ਮੈਂ ਤੁਹਾਨੂੰ ਨਾਲ ਨਾਲ ਬਾਅਦ ਦੇ ਵਿੱਚ ਦੱਸਾਂਗੀ। ਸੋ Winter wonderland ਲਗਾਉਣ ਦਾ ਮੇਨ ਮੋਟਿਵ ਇਹ ਵੀ ਆ ਕਿ Winter ਤੇ ਕ੍ਰਿਸਮਸ ਸੀਜ਼ਨ ਨੂੰ ਸੈਲੀਬ੍ਰੇਟ ਕਰਨਾ ਤੇ ਲੋਕੀ ਜਿਹੜੇ ਨੇ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਤਾਂ ਕਿ ਬਾਹਰ ਆ ਸਕਣ ਤੇ ਇੰਜੋਏ ਕਰ ਸਕਣ। ਨਾ ਉਹ ਵਾਲੀ ਰਾਈਡ ਲੈਣੀ ਆ, ਏਅਰ ਸਵਿੰਗ ਰਾਈਡ, ਕਿਉਂਕਿ ਉਹਦੇ ਵਿੱਚ ਡਰ ਵੀ ਆ ਤੇ ਮਜ਼ਾ ਵੀ ਆ।
ये वाला देखो, ये वाला, हाँ।
ਮੈਂ ਕਈ ਜਗ੍ਹਾ ਤੇ ਹਿੰਦੀ ਵੀ ਯੂਜ਼ ਕੀਤੀ ਹੈ ਇਸ ਵੀਡੀਓ ਦੇ ਵਿੱਚ। ਉਹਦਾ ਰੀਜ਼ਨ ਇਹ ਸੀ, ਜੋ ਮੇਰੇ ਨਾਲ ਮੇਰੀ ਫਰੈਂਡ ਸੀ, ਉਹਨਾਂ ਨੂੰ Punjabi ਨਹੀਂ ਆਉਂਦੀ, ਉਹਨਾਂ ਨੂੰ ਹਿੰਦੀ ਆਉਂਦੀ ਹੈ, that's why. ਵੈਸੇ ਨਾ ਬੱਚਿਆਂ ਲਈ ਜ਼ਿਆਦਾ ਵਧੀਆ ਆ, ਕਿਉਂਕਿ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਲਈ rides ਬਹੁਤ ਜ਼ਿਆਦਾ ਨੇ। ਲਈ ਰਾਈਡ ਤਾਂ ਮੈਨੂੰ ਦੇਖ ਕੇ ਹੀ ਡਰ ਲੱਗ ਰਿਹਾ ਆ, ਮੈਨੂੰ ਨਹੀਂ ਪਤਾ ਕਿੱਦਾਂ ਲੈ ਲੈਂਦੇ ਆ। ਮੈਂ ਦੇਖਿਆ ਕਈ ਬੱਚੇ ਵੀ ਲੈ ਰਹੇ ਸੀਗੇ ਆਪਣੇ ਪੇਰੈਂਟਸ ਦੇ ਨਾਲ। ਜੇ ਮੈਂ ਮਾਹੌਲ ਦੀ ਗੱਲ ਕਰਾਂ ਤਾਂ ਬਹੁਤ ਹੀ ਵਧੀਆ ਲੱਗ ਰਿਹਾ ਸੀਗਾ, ਕਿਉਂਕਿ ਲੋਕੀ, ਲਾਈਟਸ, rides, ਲਾਈਕ ਸਭ ਕੁਛ ਹੀ। ਜਿਹੜੇ ਟਾਊਨ ਦੇ Winter wonderland ਹੁੰਦੇ ਨੇ, ਉਹ ਜ਼ਿਆਦਾ ਵੱਡੇ ਨਹੀਂ ਹੁੰਦੇ ਹੈਗੇ, ਮਤਲਬ ਤੁਸੀਂ ਕੁਛ ਕੁ ਘੰਟਿਆਂ 'ਚ ਹੀ ਕਵਰ ਕਰ ਸਕਦੇ ਹੋ। ਬਟ ਜਿਹੜਾ London ਹੈ ਨਾ ਹਾਈਡ ਪਾਰਕ, ਉਹ ਸਭ ਤੋਂ ਜ਼ਿਆਦਾ ਵੱਡਾ ਹੁੰਦਾ ਆ। ਸੋ ਮੈਨੂੰ ਉੱਥੇ ਜਾਣ ਦਾ ਚਾਂਸ ਨਹੀਂ ਮਿਲਿਆ ਹੈਗਾ due to some reasons, but ਮੈਂ ਨੈਕਸਟ ਈਅਰ ਜ਼ਰੂਰ ਟਰਾਈ ਕਰਾਂਗੀ ਉੱਥੇ ਜਾਣ ਦੀ। ਆਹ ਕਿੰਨਾ ਵਧੀਆ ਲੱਗ ਰਿਹਾ ਆ ਉੱਪਰ।
ये वाला देखो, ये अभी स्टार्ट होगा।
ਸੋ ਤੁਹਾਨੂੰ ਆਪਣੀ ਟਿਕਟ ਜਿਹੜੀ ਆ ਸੇਫ ਰੱਖਣੀ ਪੈਂਦੀ ਆ, ਕਿਉਂਕਿ ਜਦੋਂ ਵੀ ਤੁਸੀਂ ਰਾਈਡ ਦੀ ਐਂਟਰੈਂਸ 'ਤੇ ਹੁੰਦੇ ਆ, ਉੱਥੇ ਸਕੈਨ ਹੁੰਦੀ ਆ ਟਿਕਟ। ਅਤੇ ਇੱਕ ਇਹ ਵੀ ਗੱਲ ਚੈੱਕ ਜ਼ਰੂਰ ਕਰ ਲਿਓ ਕਿ ਟਿਕਟ ਜਿਹੜੀ ਅਲਾਓ ਕਰਦੀ ਆ ਤੁਹਾਨੂੰ ਰੀ ਐਂਟਰੀ ਜਾਂ ਫਿਰ ਸਿੰਗਲ ਯੂਜ਼ ਦੇ ਲਈ ਹੈ, ਕਿਉਂਕਿ ਜੇ ਤੁਸੀਂ ਇੱਕ ਵਾਰ ਚਲੇ ਗਏ ਅਤੇ ਵਾਪਸ ਆ ਗਏ, ਤੁਸੀਂ ਫਿਰ ਵਾਪਸ ਨਹੀਂ ਜਾ ਸਕਦੇ ਹੈਗੇ। ਵੈਸੇ ਇੱਕ ਗੱਲ ਤਾਂ ਹੈ ਕਿ ਬੱਚੇ ਜ਼ਿਆਦਾ ਇੰਜੋਏ ਕਰਦੇ ਨੇ rides ਨੂੰ ਐਜ਼ ਕੰਪੇਅਰ ਟੂ ਅਡਲਟਸ, ਕਿਉਂਕਿ ਕੀ ਹੁੰਦਾ, ਜਦ ਆਪਾਂ ਛੋਟੇ ਹੁੰਦੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਸਾਡੀ ਸੇਫਟੀ ਦੀ, ਕੋਨਸੀਕੁਐਂਸ ਦੀ, ਸਿਰਫ ਇੰਜੋਏ। ਅਤੇ ਜਦੋਂ ਵੱਡੇ ਹੋ ਜਾਂਦੇ ਹਾਂ, ਆਪਾਂ ਇਹ ਸਭ ਚੀਜ਼ਾਂ ਕੰਸੀਡਰ ਕਰਕੇ ਹੀ ਬੈਠਦੇ ਹਾਂ ਕਿਸੇ ਵੀ ਰਾਈਡ 'ਤੇ।
ਤੇ ਹੁਣ ਮੈਂ ਜੇ ਗੱਲ ਕਰਾਂ rides ਦੀ ਤੇ ਟਿਕਟਸ ਦੀ, ਸੋ ਤਿੰਨ ਟਾਈਪ ਦੀਆਂ ਟਿਕਟਸ ਹੁੰਦੀਆਂ ਨੇ। ਇੱਕ ਹੁੰਦੀ ਆ ਸਟੈਂਡਰਡ ਤੇ ਰੈਗੂਲਰ, ਜਿਹਦੇ ਵਿੱਚ ਇੱਕ ਰਾਈਡ ਹੁੰਦੀ ਆ ਪਰ ticket, ਤੇ ਉਸ ਤੋਂ ਬਾਅਦ ਆਉਂਦੀ ਆ ਅਨਲਿਮਟਿਡ, ਜਿਹਨੂੰ ਆਪਾਂ ਰਿਸਟਬੈਂਡ ਵੀ ਕਹਿ ਦਿੰਦੇ ਆ, ਉਹ ਅਲਾਉ ਕਰਦੀ ਆ ਮਲਟੀਪਲ rides. ਤੇ ਫਿਰ ਆਉਂਦੀ ਆ V I P fast track ticket, ਜਿਹਦੇ ਵਿੱਚ ਤੁਸੀਂ ਸਕਿਪ ਕਰ ਸਕਦੇ ਕਿਊ ਨੂੰ। ਤੇ ਹੁਣ ਜੇ ਮੈਂ ਗੱਲ ਕਰਾਂ ਪ੍ਰਾਈਸਿਸ ਦੀ, ਜਿੱਥੇ ਮੈਂ ਗਈ ਸੀਗੀ ਉੱਥੇ ਦਾ ਸੀਗਾ ਕਿ ਅਨਲਿਮਟਿਡ ਹੈਗੀ ਸੀ ਚੌਵੀ ਕੁਇਡਸ ਦੇ ਵਿੱਚ, ਤੇ ਅਨਲਿਮਟਿਡ ਰਾਈਡਿੰਗ ਕਰ ਸਕਦੇ ਹੋ ਤੁਸੀਂ ਚਾਰ ਘੰਟਿਆਂ ਦੇ ਲਈ, ਤੇ ਐਕਸਟਰਾ ਪੰਜ ਪਾ ਕੇ ਤੁਸੀਂ ਆਈਸ ਸਕੇਟਿੰਗ ਵੀ ਐਡ ਕਰ ਸਕਦੇ ਹੋ। ਤੇ ਜੇ ਪਰ ਰਾਈਡ ਦੀ ਗੱਲ ਕਰਾਂ ਤਾਂ ਉਹ ਹੈਗੀ ਸੀਗੀ ਛੇ ਸੌ ਪੰਜਾਹ ਸਮਥਿੰਗ। ਆਈ ਮੀਨ, ਇੱਥੇ ਵੀ ਕਿਊ ਲੱਗੀ ਹੋਈ ਆ ਅੱਗੇ। ਤੇ ਆਪਾਂ ਕੀ ਕੀਤਾ, ਆਪਾਂ ਸਭ ਤੋਂ ਪਹਿਲਾਂ ਤਾਂ ਐਕਸਪਲੋਰ ਕੀਤਾ, ਪੂਰਾ ਰਾਊਂਡ ਕੀਤਾ ਤੇ ਸਭ ਕੁਝ ਦੇਖਿਆ, ਤੇ ਉਸ ਤੋਂ ਬਾਅਦ ਆਪਾਂ rides ਲਈਆਂ, ਜੋ ਕਿ ਮੈਂ ਰਾਈ ਮਤਲਬ ਮੈਂ ਪ੍ਰੈਫਰ ਕੀਤਾ ਸੀ ਕਿ ਪਹਿਲਾਂ ਮੈਂ ਰਿਕਾਰਡ ਕਰਾਂ ਤੇ ਉਸ ਤੋਂ ਬਾਅਦ ਮੈਂ ਫ੍ਰੀ ਹੋ ਕੇ ਹੀ rides ਲਵਾਂ, ਜੋ ਕਿ ਵਧੀਆ ਆਪਸ਼ਨ ਆ, ਕਿਉਂਕਿ ਮੈਂ ਦੋਨੋਂ ਥਿੰਗਸ ਇਕੱਠੀਆਂ ਨਹੀਂ ਕਰ ਸਕਦੀ। ਲਾਈਕ rides ਦੇ ਨਾਲ ਨਾਲ ਸ਼ੂਟ ਕਰਨਾ ਡਿਫੀਕਲਟ ਆ ਮੇਰੇ ਲਈ। ਇੱਕ ਇਹਨਾਂ ਨੇ ਸੈਂਟਾ ਗਰੋਟੋ ਮਤਲਬ ਜਗ੍ਹਾ ਬਣਾਈ ਹੋਈ ਆ, ਤੇ ਇਹਦਾ ਇਹ ਮਤਲਬ ਹੁੰਦਾ ਹੈ ਕਿ ਇੱਥੇ ਬੱਚੇ ਤੇ ਵੱਡੇ ਸੈਂਟਾ ਨੂੰ ਮਿਲਦੇ ਨੇ ਤੇ ਰਿਸੀਵ ਕਰਦੇ ਨੇ ਉਹਨਾਂ ਨੂੰ, ਮਤਲਬ ਉਹ ਆਪਣੀਆਂ ਕ੍ਰਿਸਮਸ ਵਿਸ਼ਿਜ਼ ਦੱਸਦੇ ਨੇ ਤੇ ਗਿਫਟਸ ਜਾਂ treats ਕੁਛ ਵੀ ਲਾਈਕ ਉਹਨਾਂ ਨੂੰ ਦਿੱਤਾ ਜਾਂਦਾ ਆ। ਸਾਈਡ ਤੇ ਆ ਗਿਆ ਆਈਸ ਸਕੇਟਿੰਗ, ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਬੱਚੇ ਤੇ ਅਡਲਟਸ ਦੋਨੋਂ ਇੰਜੋਏ ਕਰਦੇ ਨੇ। ਤੇ ਮੈਨੂੰ ਇਹ ਲੱਗਦਾ ਹੁੰਦਾ ਕਿ ਮਿਊਜ਼ਿਕ ਨਾਲ ਨਾ ਮਤਲਬ ਹੋਰ ਵੀ ਮੈਜੀਕਲ ਜਿਹੀ ਵਾਈਬ ਆ ਜਾਂਦੀ ਆ। ਇਹ ਨਹੀਂ, यहीं पे ਠੀਕ ਹੈ। ਸੋ ਠੰਡ ਬਹੁਤ ਜ਼ਿਆਦਾ ਆ ਤੇ ਹਵਾ ਵੀ ਬਹੁਤ ਚੱਲ ਰਹੀ ਆ, ਤੇ ਆਪਾਂ ਨੇ ਸਾਰਾ ਹੀ ਦੇਖ ਲਿਆ ਹੋਇਆ ਆਲਮੋਸਟ, ਤੇ ਹੁਣ ਆਪਾਂ ਬਸ rides ਲੈਣੀਆਂ ਨੇ। ਤੇ ਆ ਇੱਕ ਸਾਈਡ ਤੇ ਮਤਲਬ ਲਾਈਵ ਮਿਊਜ਼ਿਕ ਚੱਲ ਰਿਹਾ ਆ, ਸਿਟਿੰਗ ਅਰੇਂਜਮੈਂਟਸ ਵੀ ਆ ਤੇ ਡਰਿੰਕਸ ਵੀ ਨੇ, ਤੇ ਜੇ ਕਿਸੇ ਨੇ ਮਤਲਬ ਕੋਈ ਪਰਸਨ ਜਸਟ ਬੈਠ ਕੇ ਇੰਜੋਏ ਕਰਨ ਵਾਲਾ ਆ, ਉਹਦੇ ਲਈ ਸਹੀ ਹੈ।